ਅਬੋਹਰ ਦੇ ਸੰਜੇ ਵਰਮਾ ਕਤਲ ਕੇਸ ਦੇ ਵਿੱਚ ਅੱਜ ਵੱਡੀ ਅਪਡੇਟ ਆਈ ਹੈ। ਪੁਲਿਸ ਨੇ ਤਿੰਨ ਹੋਰ ਨੂੰ ਗ੍ਰਿਫਤਾਰ ਕੀਤਾ ਹੈ। ਅੱਜ ਇਸ ਵਕਤ ਤੱਕ ਦੀਆਂ ਚਾਰ ਵੱਡੀਆਂ ਖਬਰਾਂ ਨੇ, ਚਾਰਾਂ ਤੇ ਗੱਲ ਕਰਦੇ ਹਾਂ। ਮਿੱਤਰੋ, ਤੁਸੀਂ ਵੀ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਤੇ ਜਿਹੜਾ ਘੰਟੀ ਵਾਲਾ ਬੈਲ ਵਾਲਾ ਬਟਨ ਹੈ, ਉਹਨੂੰ ਜ਼ਰੂਰ ਦੱਬ ਦਿਓ ਤਾਂ ਕਿ ਸਭ ਤੋਂ ਪਹਿਲਾਂ ਤੁਹਾਡੇ ਕੋਲ ਜ਼ਰੂਰੀ ਜਾਣਕਾਰੀ ਪਹੁੰਚਦੀ ਰਹੇ। ਵਿਸ਼ਲੇਸ਼ਣ ਕਰਦੇ ਆ ਚਾਰਾਂ ਖਬਰਾਂ ਦਾ। ਪਹਿਲੀ ਵੱਡੀ ਖਬਰ ਹੈ ਕਿ ਅਬੋਹਰ ਦੇ ਵਿੱਚ ਜਿਹੜਾ ਪਿਛਲੇ ਦਿਨੀ ਕੱਪੜਾ ਵਪਾਰੀ ਸੰਜੇ ਵਰਮਾ ਦਾ ਕਤਲ ਹੋਇਆ, ਉਸ ਮਾਮਲੇ 'ਚ ਪਹਿਲਾਂ ਦੋ ਤੇ ਅੱਜ ਤਿੰਨ ਹੋਰ ਗ੍ਰਿਫਤਾਰੀਆਂ ਕਰਨ ਦਾ ਪੁਲਿਸ ਨੇ ਦਾਅਵਾ ਕੀਤਾ ਹੈ ਔਰ ਇਹਦੇ ਉੱਪਰ ਵੱਡੇ ਸਵਾਲ ਫੇਰ ਉੱਠ ਖੜੇ ਹੋਏ ਨੇ। ਦੂਜੀ ਵੱਡੀ ਖਬਰ ਹੈ ਕਿ SSP ਨੂੰ ਹਾਈ ਕੋਰਟ ਨੇ ਵਾਰੰਟ ਜਾਰੀ ਕੀਤੇ ਨੇ। ਕਿਹੜੇ ਮਾਮਲੇ 'ਚ ਵਾਰੰਟ ਜਾਰੀ ਕੀਤੇ ਨੇ, ਉਹਦੇ ਉੱਪਰ ਵੀ ਅੱਗੇ ਤੁਹਾਨੂੰ ਜ਼ਰੂਰੀ ਗੱਲ ਦੱਸਦੇ ਹਾਂ। ਅਗਲੀ ਵੱਡੀ ਖਬਰ ਹੈ ਕਿ ਅੱਜ ਅੱਠ ਘੰਟਿਆਂ ਦੇ ਵਿੱਚ ਵਿੱਚ ਪੰਜਾਬ ਪੁਲਿਸ ਨੇ ਹੋਰ ਦੋ ਥਾਵਾਂ ਤੇ ਐਨਕਾਊਂਟਰ ਕਰਨ ਦਾ ਦਾਅਵਾ ਕੀਤਾ ਹੈ। ਉਹ ਪੁਲਿਸ ਐਨਕਾਊਂਟਰ, ਪੁਲਿਸ ਮੁਕਾਬਲੇ ਕਿੱਥੇ ਕਿੱਥੇ ਕੀਤੇ ਗਏ ਤੇ ਕਿਵੇਂ ਕੀਤੇ ਗਏ, ਇਹਦੇ ਉੱਪਰ ਵੀ ਤੁਹਾਨੂੰ ਜਾਣਕਾਰੀ ਦੇਣੀ ਹੈ। ਤੇ ਚੌਥੀ ਬੜੀ ਵੱਡੀ ਖਬਰ ਜਿਹੜੀ ਹੈ, ਉਹ ਆ ਰਹੀ ਹੈ ਕਿ ਅੱਠ ਪੰਜਾਬੀਆਂ ਦੀ ਪਛਾਣ ਪੱਤਰ ਵੇਖ ਕੇ ਉਹਨਾਂ ਨੂੰ ਗੋਲੀ ਮਾਰੀ ਗਈ ਹੈ। ਇਹ ਘਟਨਾ ਕਿਵੇਂ ਹੈ, ਕਿੱਥੇ ਹੈ ਤੇ ਕਿਉਂ ਵਾਪਰੀ ਹੈ, ਇਹਦੇ ਤੇ ਵੀ ਆਪਾਂ ਗੱਲ ਕਰਨੀ ਹੈ। ਪਹਿਲੀ ਤੋਂ ਸ਼ੁਰੂ ਕਰਦੇ ਹਾਂ। ਅਬੋਹਰ ਦੇ ਵਿੱਚ ਪਿਛਲੇ ਦਿਨੀ ਸੰਜੇ ਵਰਮਾ ਕੱਪੜਾ ਵਪਾਰੀ ਦਾ ਕਤਲ ਹੋਇਆ। ਉਸ ਮਾਮਲੇ ਦੇ ਵਿੱਚ ਅੱਜ ਨਵੀਂ ਅਪਡੇਟ ਪੁਲਿਸ ਨੇ ਦੱਸੀ ਹੈ ਕਿ ਤਿੰਨ ਹੋਰ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਨੂੰ ਕਿ ਪੁਲਿਸ ਨੇ ਦਾਅਵਾ ਕੀਤਾ ਕਿ ਰਾਜਸਥਾਨ ਦੇ ਬੀਕਾਨੇਰ ਤੋਂ ਗ੍ਰਿਫਤਾਰ ਕੀਤਾ ਗਿਆ। ਪੁਲਿਸ ਦਾ ਕਹਿਣਾ ਹੈ ਕਿ ਇਹ ਜਿਹੜੇ ਤਿੰਨ ਹੋਰ ਗ੍ਰਿਫਤਾਰ ਕੀਤੇ ਨੇ, ਇਹਨਾਂ ਨੇ ਉਹ ਜਿਹੜੇ ਗੋਲੀਆਂ ਮਾਰਨ ਵਾਲੇ ਸੀ ਉਹਨਾਂ ਨੂੰ ਪਨਾਹ ਵੀ ਦਿੱਤੀ ਸੀ ਤੇ ਵਿਦੇਸ਼ ਤੋਂ ਆਇਆ ਡੇਢ ਲੱਖ ਰੁਪਈਆ ਵੀ ਕਤਲ ਕਰਨ ਲਈ ਦਿੱਤਾ ਸੀ ਤੇ ਪੁਲਿਸ ਨੇ ਉਹਨਾਂ ਤਿੰਨਾਂ ਨੂੰ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਹੈ। ਪਿਛਲੇ ਦਿਨੀ ਪੁਲਿਸ ਨੇ ਦਾਅਵਾ ਕੀਤਾ ਸੀ ਕਿ ਦੋ ਵਿਅਕਤੀ ਉਸ ਕਤਲਕਾਂਡ ਨਾਲ ਸੰਬੰਧਿਤ ਗ੍ਰਿਫਤਾਰ ਕੀਤੇ ਗਏ, ਇੱਕ ਮੁੰਡਾ ਜਸਪ੍ਰੀਤ, ਇੱਕ ਰਾਮ ਰਤਨ। ਤੇ ਬਾਅਦ ਦੇ ਵਿੱਚ ਜਿਹੜੀ ਕਹਾਣੀ ਪੁਲਿਸ ਨੇ ਦੱਸੀ, ਉਹਦੇ ਉੱਪਰ ਵੱਡੇ ਸਵਾਲ ਉੱਠੇ, ਵੱਡਾ ਰੌਲਾ ਪਿਆ। ਅੱਜ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਵੀ ਇਸ ਮੁੱਦੇ ਦੇ ਉੱਪਰ ਕਾਫੀ ਹੰਗਾਮਾ ਹੋਇਆ, ਸਵਾਲ ਉੱਠੇ। ਪੁਲਿਸ ਨੇ ਕਿਹਾ ਕਿ ਅਸੀਂ ਦੋ ਗੈਂਗਸਟਰ ਫੜ ਲਏ ਨੇ ਤੇ ਉਹਨਾਂ ਨੂੰ ਅਸੀਂ ਜਦੋਂ ਉਹਨਾਂ ਦੇ ਰੱਖੇ ਹੋਏ ਹਥਿਆਰ ਲੈਣ ਲਈ ਲੈ ਕੇ ਗਏ ਤਾਂ ਉਹਨਾਂ ਦੇ ਤਿੰਨ ਸਾਥੀ ਉੱਥੇ ਹੋਰ ਸੀਗੇ ਜਿਹੜੇ ਬਾਹਰੋਂ ਆਏ ਤੇ ਉਹਨਾਂ ਨਾਲ ਪੁਲਿਸ ਦੀ ਮੁੱਠ ਭੇੜ ਹੋਈ ਤੇ ਫਿਰ ਉਸ ਮੁੱਠ ਭੇੜ ਦੇ ਵਿੱਚ ਜਿਹੜੇ ਦੋ ਵਿਅਕਤੀ ਪੁਲਿਸ ਨੇ ਫੜੇ ਹੋਏ ਸੀ, ਪੁਲਿਸ ਨੇ ਗ੍ਰਿਫਤਾਰ ਕੀਤੇ ਸੀ, ਜਸ਼ਨ ਜਸਪ੍ਰੀਤ ਸਿੰਘ ਤੇ ਰਾਮ ਰਤਨ, ਉਹਨਾਂ ਨੂੰ ਪੁਲਿਸ ਨੇ ਕਿਹਾ ਕਿ ਗੋਲੀਆਂ ਵੱਜ ਗਈਆਂ ਤੇ ਉਹਨਾਂ ਦੀ ਮੌਤ ਹੋ ਗਈ। ਹੁਣ ਪੁਲਿਸ ਦੀ ਇਹ ਜਿਹੜੀ ਕਹਾਣੀ ਆ, ਇਹਦੇ ਉੱਪਰ ਵੱਡੇ ਸਵਾਲ ਉੱਠੇ। ਬਹੁਤ ਸਾਰੇ ਲੋਕਾਂ ਨੇ ਹੁਣ ਤੱਕ ਕਹਿ ਦਿੱਤਾ ਕਿ ਇਹ ਬਿਲਕੁਲ ਝੂਠਾ ਐਨਕਾਊਂਟਰ ਹੈ, ਇੰਜ ਨਹੀਂ ਹੋ ਸਕਦਾ। ਸਵਾਲ ਇਹ ਵੀ ਉੱਠੇ ਕਿ ਜਿਹੜੇ ਤਿੰਨ ਜਣੇ ਉੱਥੇ ਆਏ ਸੀ, ਉਹ ਇੰਨੀ ਵੱਡੀ ਪੁਲਿਸ ਪਾਰਟੀ ਤੋਂ ਬਚ ਕੇ ਕਿਵੇਂ ਚਲੇ ਗਏ, ਭੱਜਣ ਕਿਵੇਂ ਦਿੱਤੇ ਪੁਲਿਸ ਨੇ? ਲੋਕਾਂ ਨੇ ਸਿੱਧਾ ਸਿੱਧਾ ਕਿਹਾ ਕਿ ਝੂਠਾ ਪੁਲਿਸ ਐਨਕਾਊਂਟਰ ਕੀਤਾ ਗਿਆ ਤੇ ਅੱਜ ਪੁਲਿਸ ਨੇ ਤਿੰਨ ਹੋਰ ਵਿਅਕਤੀ ਬੀਕਾਨੇਰ ਤੋਂ ਫੜਨ ਦਾ ਦਾਅਵਾ ਕੀਤਾ। ਇਹਦੇ ਉੱਪਰ ਵਿਰੋਧੀ ਪਾਰਟੀਆਂ ਨੇ ਵੀ ਸਵਾਲ ਉਠਾਏ ਨੇ। ਸਾਰੀਆਂ ਵਿਰੋਧੀ ਪਾਰਟੀਆਂ ਕਹਿ ਰਹੀਆਂ ਨੇ ਕਿ ਲੋਕਾਂ ਦੀਆਂ ਅੱਖਾਂ ਠੰਡੀਆਂ ਕਰਨ ਦਾ ਕੰਮ ਕੀਤਾ ਜਾ ਰਿਹਾ ਹੈ, ਅਸਲੀ ਕਾਰਵਾਈ ਨਹੀਂ ਕੀਤੀ ਜਾ ਰਹੀ। ਅੱਜ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਗੈਂਗਸਟਰਾਂ ਦੇ ਮੁੱਦੇ ਦੇ ਉੱਪਰ ਕਾਫੀ ਭੇੜ ਹੋਇਆ। ਇੱਕ ਪਾਸੇ ਮੁੱਖ ਮੰਤਰੀ ਭਗਵੰਤ ਮਾਨ, ਅਮਨ ਅਰੋੜਾ, ਜਿਹੜੇ ਹਰਪਾਲ ਚੀਮਾ ਸਰਕਾਰ ਵੱਲੋਂ ਬਹਿਸ ਕਰਦੇ ਰਹੇ ਤੇ ਦੂਜੇ ਪਾਸੇ ਜਿਹੜੇ ਪ੍ਰਤਾਪ ਸਿੰਘ ਬਾਜਵਾ ਤੇ ਦੂਸਰੇ ਕਾਂਗਰਸ ਨੇਤਾ ਨੇ ਉਹ ਬਹਿਸ ਕਰਦੇ ਰਹੇ। ਹੁਣ ਦੋਵਾਂ ਧਿਰਾਂ ਨੇ ਇਹ ਕਿਹਾ, ਕਾਂਗਰਸ ਕਹਿੰਦੀ ਕਿ ਤੁਹਾਡੇ ਵੇਲੇ ਗੈਂਗਸਟਰ ਕੰਟਰੋਲ ਨਹੀਂ ਹੋ ਰਹੇ, ਤੁਹਾਡੇ ਵੇਲੇ ਨਸ਼ਾ ਕੰਟਰੋਲ ਨਹੀਂ ਹੋ ਰਿਹਾ, ਤੇ ਭਗਵੰਤ ਮਾਨ ਹੋਰੀ ਕਹਿੰਦੇ ਕਿ ਤੁਹਾਡੇ ਵੇਲੇ ਨਸ਼ਾ ਤੇ ਗੈਂਗਸਟਰ ਕੰਟਰੋਲ ਨਹੀਂ ਹੋਏ, ਤੁਸੀਂ ਪਾਲੇ, ਤੁਸੀਂ ਮੁਖਤਾਰ ਅੰਸਾਰੀ ਗੈਂਗਸਟਰ ਨੂੰ ਪੰਜਾਬ ਦੇ ਵਿੱਚ ਲਿਆ ਕੇ ਰੱਖਿਆ। ਇਹ ਗੱਲਾਂ ਭਗਵੰਤ ਮਾਨ ਹੋਰਾਂ ਨੇ ਕਹੀਆਂ। ਪਰ ਯਾਰ ਅਸਲੀਅਤ ਕੀ ਹੈ ਮਿੱਤਰੋ? ਅਸਲੀਅਤ ਇਹ ਆ ਕਿ ਇਹ ਸਾਰੀਆਂ ਸਰਕਾਰਾਂ ਫੇਲ ਹੋਈਆਂ ਨੇ। ਗੁੱਸਾ ਨਾ ਕਰਿਓ, ਪਾਰਟੀਬਾਜੀ ਤੋਂ ਬਾਹਰ ਨਿਕਲ ਕੇ ਸੁਣਿਓ। ਕੱਖ ਨਹੀਂ ਕੀਤਾ ਕਿਸੇ ਸਰਕਾਰ ਨੇ। ਅਕਾਲੀਆਂ ਵੇਲੇ ਵੀ ਨਸ਼ਾ ਵੀ ਸੀ, ਗੈਂਗਸਟਰ ਵੀ ਸੀ। ਉਸ ਤੋਂ ਬਾਅਦ ਕਾਂਗਰਸ ਵੇਲੇ ਨਸ਼ਾ ਵੀ ਸੀ, ਗੈਂਗਸਟਰ ਵੀ ਸੀ, ਲੁੱਟ ਖੋਹ ਵੀ ਹੁੰਦੀ ਸੀ। ਤੇ ਅੱਜ ਆ ਨਵੇਂ ਇਨਕਲਾਬ ਵੀ ਆ ਗਏ, ਇਹਨਾਂ ਵੇਲੇ ਵੀ ਨਸ਼ਾ ਵੀ ਚੱਲਦਾ ਹੈ, ਲੁੱਟ ਖੋਹ ਵੀ ਹੁੰਦੀ ਹੈ, ਗੈਂਗਸਟਰ ਵੀ ਨੇ, ਬੇਰੁਜ਼ਗਾਰੀ ਵੀ ਆ, ਸਭ ਕੁਝ ਹੈ। ਸਾਰੇ ਆਪੋ ਆਪਣੀ ਪਿੱਠ ਥਪਥਪਾਈ ਜਾਂਦੇ ਨੇ, ਆਪਣੇ ਆਪ ਨੂੰ ਦਹੀਂ ਦੇ ਡੋਲੂ ਮਲੀ ਜਾਂਦੇ ਨੇ। ਹੋਰ ਕੀਤਾ ਕਤਰਿਆ ਬਹੁਤਾ ਕੁਝ ਕਿਸੇ ਨੇ ਨਹੀਂਗਾ। ਸੋ ਆਪੇ ਮੈਂ ਰੱਜੀ ਪੁੱਜੀ, ਆਪੇ ਮੇਰੇ ਬੱਚੇ ਜੀਣ, ਆਪੇ ਹੀ ਆਪਣੇ ਆਪ ਨੂੰ ਸਲਾਹੀ ਜਾਂਦੇ ਨੇ। ਲੋਕਾਂ ਤੋਂ ਪੁੱਛ ਕੇ ਦੇਖੋ ਹਾਲਾਤ ਕੀ ਹੈ। ਤੇ ਦੂਜੀ ਵੱਡੀ ਖਬਰ ਜਿਹੜੀ ਹੈ ਉਹ ਇਹ ਹੈ ਕਿ ਪੰਜਾਬ ਦੇ SSP ਨੂੰ ਹਾਈ ਕੋਰਟ ਨੇ ਵਾਰੰਟ ਜਾਰੀ ਕੀਤੇ ਨੇ ਤੇ ਪੇਸ਼ ਹੋਣ ਲਈ ਕਿਹਾ, ਤੇ ਨਾਲ ਹਾਈ ਕੋਰਟ ਨੇ ਇਹ ਕਹਿ ਦਿੱਤਾ ਵੀ ਜੇਕਰ ਇਹ SSP ਪੇਸ਼ ਨਾ ਹੋਇਆ ਤਾਂ ਫਿਰ ਡੀਜੀਪੀ ਨੂੰ ਅਸੀਂ ਉਸ ਤੋਂ ਅਗਲੀ ਤਰੀਕ ਦੇ ਉੱਪਰ ਸੱਦਾਂਗੇ। ਵੇਖੋ, ਮਾਮਲਾ ਇਹ ਦੱਸਿਆ ਜਾ ਰਿਹਾ ਕਿ ਇੱਕ ਔਰਤ ਦੀ ਹੈਬੀਅਸ ਕਾਰਪਸ, ਜਿਹੜੀ ਗੈਰ ਕਾਨੂੰਨੀ ਹਿਰਾਸਤ, ਗੈਰ ਕਾਨੂੰਨੀ ਗ੍ਰਿਫਤਾਰੀ ਜਾਂ ਗੈਰ ਕਾਨੂੰਨੀ ਹਿਰਾਸਤ ਦੇ ਵਿੱਚ ਰੱਖਣ ਦਾ ਕੇਸ ਹਾਈ ਕੋਰਟ ਦੇ ਵਿੱਚ ਗਿਆ। ਹਾਈ ਕੋਰਟ ਨੇ ਉਸ ਜਿਹੜੀ ਔਰਤ ਆ ਉਹਨੂੰ ਤੇ ਹੁਸ਼ਿਆਰਪੁਰ ਦੇ SSP ਮਲਕ ਸਾਹਿਬ ਨੂੰ, ਦੋਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਹੋਣ ਲਈ ਕਿਹਾ ਸੀ।
ਪਰ ਪੁਲਿਸ ਨੇ ਨਾ ਤਾਂ ਔਰਤ ਨੂੰ ਅਦਾਲਤ 'ਚ ਪੇਸ਼ ਕੀਤਾ ਤੇ ਨਾ ਕੋਈ ਅਫਸਰ ਹੋਇਆ, ਐਸਐਸਪੀ ਨਹੀਂ ਵੀ ਨਹੀਂ ਹੋਏ। ਉਸ ਤੋਂ ਬਾਅਦ ਫਿਰ ਜੋ ਜਾਣਕਾਰੀ ਨਿਕਲ ਕੇ ਆ ਰਹੀ ਹੈ ਮੀਡੀਆ 'ਚ, ਹਾਈ ਕੋਰਟ ਨੇ ਐਸਐਸਪੀ ਦੇ ਵਾਰੰਟ ਜਾਰੀ ਕੀਤੇ ਨੇ, ਨਾਨ ਬੇਲੇਬਲ ਵਾਰੰਟ ਨੇ, ਸੌਰੀ ਬੇਲੇਬਲ ਵਾਰੰਟ ਨੇ, ਔਰ ਉਹਦੇ ਵਿੱਚ ਇਹ ਕਿਹਾ ਗਿਆ ਕਿ ਅਗਲੀ ਤਰੀਕ ਤੇ ਪੁਲਿਸ ਮੁਖੀ ਪੇਸ਼ ਹੋਵੇ ਤੇ ਆਈਜੀ ਨੂੰ ਜ਼ਿੰਮੇਵਾਰੀ ਲਾਈ ਗਈ ਕਿ ਇਹ ਜਿਹੜੇ ਵਾਰੰਟ ਨੇ ਇਹ ਐਸਐਸਪੀ ਤੱਕ ਆਈਜੀ ਤਮੀਲ ਕਰਾਉਣ, ਤਾਂ ਕਿ ਕੋਈ ਬਹਾਨਾ ਨਾ ਹੋਵੇ ਕਿ ਮੈਨੂੰ ਤਾਂ ਵਾਰੰਟ ਨਹੀਂ ਮਿਲੇ। ਤਾਂ ਹਾਈ ਕੋਰਟ ਨੇ ਇਹ ਵੀ ਕਿਹਾ ਕਿ ਜੇਕਰ ਅਗਲੀ ਤਰੀਕ ਤੇ ਵੀ ਐਸਐਸਪੀ ਉਸ ਔਰਤ ਸਮੇਤ ਪੇਸ਼ ਨਹੀਂ ਹੁੰਦੇ ਤਾਂ ਫਿਰ ਡੀਜੀਪੀ ਨੂੰ ਇੱਥੇ ਆ ਕੇ ਜਵਾਬ ਦੇਣਾ ਪਏਗਾ। ਹੁਣ ਇਹ ਮਾਮਲਾ ਵੀ ਗੰਭੀਰ ਹੈ। ਪੁਲਿਸ ਦੇ ਉੱਪਰ ਲਗਾਤਾਰ ਦੋਸ਼ ਲੱਗ ਰਹੇ ਨੇ ਕਿ ਪੰਜਾਬ ਦੇ ਵਿੱਚ ਪੁਲਿਸ ਰਾਜ ਚੱਲ ਰਿਹਾ, ਪੁਲਿਸ ਸਟੇਟ ਬਣਾਈ ਜਾ ਰਹੀ ਹੈ, ਪੁਲਿਸ ਰੋਜ਼ ਦੇ ਐਨਕਾਊਂਟਰ ਕਰਨ ਲੱਗ ਗਈ ਹੈ, ਪੁਲਿਸ ਜਿਹਨੂੰ ਮਰਜ਼ੀ ਗੈਰ ਕਾਨੂੰਨੀ ਹਿਰਾਸਤ ਦੇ ਵਿੱਚ ਰੱਖਣਾ ਸ਼ੁਰੂ ਕਰ ਚੁੱਕੀ ਹੈ, ਪੁਲਿਸ ਹਿਰਾਸਤ ਦੇ ਵਿੱਚ ਲਗਾਤਾਰ ਮੌਤਾਂ ਹੋ ਰਹੀਆਂ ਨੇ। ਤਾਂ ਉਸ ਦਰਮਿਆਨ ਹੀ ਇਹ ਕੇਸ ਹਾਈ ਕੋਰਟ ਦੇ ਵਿੱਚ ਗਿਆ ਹੁਸ਼ਿਆਰਪੁਰ ਤੋਂ, ਤੇ ਫਿਰ ਹਾਈ ਕੋਰਟ ਨੇ ਖਿੱਚਿਆ। ਤਾਂ ਹੁਣ ਇਸ ਕੇਸ ਦੇ ਵਿੱਚ ਅੱਗੇ ਕੀ ਨਤੀਜਾ ਨਿਕਲੇਗਾ ਉਹ ਤੇ ਆਪਾਂ ਨੂੰ ਇੰਤਜ਼ਾਰ ਕਰਨਾ ਪਊ ਅਗਲੀ ਤਰੀਕ ਤੱਕ, ਪਰ ਮਾਮਲਾ ਬਹੁਤ ਸੀਰੀਅਸ ਹੈ। ਵੇਖੋ, ਰੋਜ਼ਾਨਾ ਐਨਕਾਊਂਟਰ ਤੁਸੀਂ ਸੁਣ ਰਹੇ ਹੋ, ਪੁਲਿਸ ਮੁਕਾਬਲਾ, ਫਲਾਣੀ ਥਾਂ ਤੇ ਲੱਤਾਂ ਕੁਝ ਗੋਲੀਆਂ ਵੱਜੀਆਂ, ਨਜਾਇਜ਼ ਹਿਰਾਸਤਾਂ ਦਾ ਮਾਮਲਾ। ਹੁਣ ਇਹ ਜਿਹੜਾ ਹਾਈ ਕੋਰਟ 'ਚ ਕੇਸ ਔਰਤ ਵੱਲੋਂ ਗਿਆ, ਇਹ ਵੀ ਨਜਾਇਜ਼ ਹਿਰਾਸਤ ਦਾ ਮਾਮਲਾ। ਇਹਦੇ ਵਿੱਚ ਕਿਉਂ ਨਹੀਂ ਪੁਲਿਸ ਉਸ ਔਰਤ ਨੂੰ ਪੇਸ਼ ਕੀਤਾ ਤੇ ਕਿਉਂ ਨਹੀਂ ਪੁਲਿਸ ਆਪ ਗਈ, ਇਹ ਵੀ ਇੱਕ ਵੱਡਾ ਮਾਮਲਾ ਹੈ। ਪਰ ਇਹਦੇ ਨਾਲ ਨਾਲ ਪਿਛਲੇ ਅੱਠ ਘੰਟਿਆਂ ਦੇ ਵਿੱਚ ਅੱਜ ਅੱਜ ਪੁਲਿਸ ਨੇ ਦੋ ਹੋਰ ਐਨਕਾਊਂਟਰ ਪੰਜਾਬ 'ਚ ਕੀਤੇ ਨੇ, ਇੱਕ ਅੰਮ੍ਰਿਤਸਰ, ਇੱਕ ਕਪੂਰਥਲੇ। ਕਮਾਲ ਦੀ ਗੱਲ ਆ, ਰੋਜ਼ਾਨਾ ਐਨਕਾਊਂਟਰ। ਹੁਣ ਇੱਕ ਸਵਾਲ ਇਹ ਵੀ ਬਣਦਾ, ਕੁਝ ਲੋਕ ਇਹ ਵੀ ਕਹਿ ਸਕਦੇ ਨੇ ਕਿ ਪੁਲਿਸ ਫਿਰ ਕਰੇ ਕੀ, ਜੇ ਗੈਂਗਸਟਰਵਾਦ ਨੂੰ ਕਾਬੂ ਕਰਨਾ ਹੈ, ਜੇ ਨਸ਼ੇ ਨੂੰ ਕਾਬੂ ਕਰਨਾ ਹੈ, ਤਾਂ ਫਿਰ ਗੋਲੀਆਂ ਚਲਾਇਆ ਬਿਨਾਂ ਕਿਵੇਂ ਹੋ ਸਕਦਾ ਹੈ? ਮਿੱਤਰੋ, ਹੋ ਸਕਦਾ ਹੈ, ਜ਼ਰੂਰੀ ਨਹੀਂ ਕਿ ਗੋਲੀਆਂ ਹੀ ਮਾਰਨੀਆਂ ਨੇ। ਬਹੁਤ ਵੱਡੀ ਗਿਣਤੀ ਲੋਕ ਇਹ ਕਹਿ ਰਹੇ ਨੇ, ਛੱਬੀ ਜੁਲਾਈ ਨੂੰ ਸੰਗਰੂਰ ਦੇ ਵਿੱਚ ਉਗਰਾਹਾਂ ਜਥੇਬੰਦੀ ਤੇ ਕਿਰਤੀ ਕਿਸਾਨ ਯੂਨੀਅਨ ਵੱਲੋਂ ਪੁਲਿਸ ਰਾਜ ਦੇ ਖਿਲਾਫ ਇੱਕ ਵੱਡਾ ਪ੍ਰਦਰਸ਼ਨ ਰੱਖਿਆ ਗਿਆ। ਪੰਜਾਬ ਨੂੰ ਪੁਲਿਸ ਸਟੇਟ ਬਣਾਉਣ ਦੇ ਖਿਲਾਫ ਵੱਡਾ ਵਿਰੋਧ ਰੱਖਿਆ ਗਿਆ।
ਤੇ ਉਹ ਆਗੂ ਇਹ ਕਹਿ ਰਹੇ ਨੇ ਕਿ ਜਿਹੜੇ ਬੰਦਿਆਂ ਨੂੰ ਪੁਲਿਸ ਫੜ ਲੈਂਦੀ ਹੈ, ਦੂਜੇ ਤੀਜੇ ਦਿਨ ਉਹਨਾਂ ਨੂੰ ਕਿਤੇ ਸੁੰਨਸਾਨ ਜਗ੍ਹਾ ਤੇ ਲਿਜਾ ਕੇ ਉਹਨਾਂ ਦੀਆਂ ਲੱਤਾਂ 'ਚ ਗੋਲੀਆਂ ਮਾਰ ਕੇ ਐਨਕਾਊਂਟਰ ਦਿਖਾ ਦਿੱਤਾ ਜਾਂਦਾ। ਤੇ ਹਰ ਵੇਰੀ ਪੁਲਿਸ ਦੀ, ਮਾਨਕ ਗੋਇਲ ਕਹਿੰਦਾ, ਇੱਕੋ ਕਹਾਣੀ ਹੁੰਦੀ ਹੈ ਵੀ ਅਸੀਂ ਇਹਨਾਂ ਦੇ ਲੁਕੋਏ ਹੋਏ ਹਥਿਆਰ ਬਰਾਮਦ ਕਰਾਉਣ ਲਈ ਲੈ ਕੇ ਗਏ ਸੀ, ਉੱਥੇ ਹਥਿਆਰ ਕੱਢ ਕੇ ਦਿੰਦਿਆਂ ਦਿੰਦਿਆਂ ਇਹਨਾਂ ਨੇ ਪੁਲਿਸ ਤੇ ਗੋਲੀ ਚਲਾਤੀ ਤੇ ਫਿਰ ਅਸੀਂ ਗੋਲੀਆਂ ਮਾਰਤੀਆਂ। ਹੁਣ ਜਿਹੜੇ ਆਰਟੀਆਈ ਐਕਟਿਵਿਸਟ ਮਾਨਕ ਗੋਇਲ ਹੈ, ਉਹ ਕਹਿੰਦੇ ਵੀ ਰੋਜ਼ਾਨਾ ਇੱਕੋ ਕਹਾਣੀ ਸੁਣ ਸੁਣ ਕੇ ਕੰਨ ਪੱਕ ਗਿਆ ਤੇ ਪੁਲਿਸ ਦੇ ਕਹਾਣੀ ਬਣਾ ਬਣਾ ਕੇ ਕਿਉਂ ਨਹੀਂ ਹੱਥ ਥੱਕੇ? ਸੋ ਇਹ ਵੱਡਾ ਸਵਾਲ ਰਜਿੰਦਰ ਸਿੰਘ ਦੀਪ ਸਿੰਘ ਵਾਲਾ, ਕਿਰਤੀ ਕਿਸਾਨ ਯੂਨੀਅਨ ਦੇ ਸੂਬਾ ਆਗੂ, ਉਹਨਾਂ ਨੇ ਵੀ ਉਠਾਇਆ। ਤਾਂ ਇਸ ਸਭ ਕੁਝ ਦੇ ਉੱਪਰ ਤੁਹਾਨੂੰ ਕੀ ਲੱਗਦਾ ਹੈ, ਤੁਸੀਂ ਕੀ ਸੋਚਦੇ ਹੋ? ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ। ਤੁਸੀਂ ਦੇਖੋ, ਪੰਜਾਬ ਦਾ ਮਾਹੌਲ ਤਾਂ ਪਿਆ ਵਿਗੜਿਆ। ਪਹਿਲਾਂ ਪਿਛਲੇ ਵੀਹ ਦਿਨਾਂ ਦੀ ਗੱਲ ਕਰੀਏ, ਕਿੰਨੀਆਂ ਥਾਵਾਂ ਤੇ ਗੋਲੀਆਂ ਚੱਲੀਆਂ, ਸਿੱਧਾ ਘਰ 'ਚ ਵੜ ਕੇ, ਸਿੱਧਾ ਦੁਕਾਨ 'ਚ ਵੜ ਕੇ, ਸਿੱਧਾ ਕਲੀਨਿਕ ਤੇ ਵੜ ਕੇ ਠਾਹ ਠਾਹ ਹੁੰਦੀ ਹੈ। ਕਿੰਨਾ ਮਾਹੌਲ ਪੰਜਾਬ ਦਾ ਵਿਗੜਿਆ ਔਰ ਇਹ ਵਿਗਾੜਿਆ ਕਿਹਨੇ ਆ? ਮਿੱਤਰੋ, ਪਾਰਟੀ ਬਾਜੀ ਤੋਂ ਬਾਹਰ ਨਿਕਲ ਕੇ ਸੁਣਿਓ, ਇਹ ਸਭ ਮਾਹੌਲ ਸਿਆਸਤਾਂ ਨੇ ਵਿਗਾੜਿਆ। ਇਹ ਗੰਦੀਆਂ ਸਿਆਸਤਾਂ ਨੇ ਬੇੜਾ ਗਰਕ ਕੀਤਾ ਪੰਜਾਬ ਦਾ। ਇਹ ਜੇ ਨਸ਼ਾ ਪੰਜਾਬ 'ਚ ਆਇਆ ਤੇ ਇਹ ਗੰਦੀਆਂ ਸਿਆਸਤਾਂ, ਇਹ ਜੇ ਗੈਂਗਸਟਰ ਪੁਣਾ ਪੰਜਾਬ 'ਚ ਫੈਲਿਆ ਤੇ ਗੰਦੀਆਂ ਸਿਆਸਤਾਂ ਨੇ ਪਾਲਿਆ, ਪੋਸਿਆ, ਵਧਾਇਆ, ਫੈਲਾਇਆ। ਔਰ ਇਹ ਸਾਰੀਆਂ ਵੋਟ ਪਾਰਟੀਆਂ ਨੂੰ ਪੰਜਾਬ ਦੇ ਗੱਭਰੂ, ਪੰਜਾਬ ਦੀਆਂ ਧੀਆਂ ਕੋਈ ਵੀ ਗਲਤ ਪਾਸੇ ਨਹੀਂ ਸੀ ਜਾਣਾ ਜੇਕਰ ਪੰਜਾਬ ਦੇ ਵਿੱਚ ਸਿਆਸਤ ਠੀਕ ਹੁੰਦੀ, ਧੀਆਂ ਪੁੱਤਾਂ ਨੂੰ ਚੰਗੀ ਪੜ੍ਹਾਈ ਦਿੱਤੀ ਜਾਵੇ, ਟਾਈਮ ਤੇ ਉਹਨਾਂ ਨੂੰ ਵਧੀਆ ਰੁਜ਼ਗਾਰ ਮਿਲਣ, ਵਧੀਆ ਨੌਕਰੀਆਂ ਮਿਲਣ, ਫਿਰ ਕੌਣ ਨਸ਼ਿਆਂ ਵਾਲੇ ਪਾਸੇ ਜਾਏਗਾ, ਕੌਣ ਗੈਂਗਸਟਰ ਬਣੇਗਾ? ਫਿਰ ਇਹ ਕੰਮ ਨਹੀਂ ਹੋਣੇ। ਹੁਣ ਜਦੋਂ ਨਾ ਵਧੀਆ ਐਜੂਕੇਸ਼ਨ, ਭਵਿੱਖ ਕਿਸੇ ਨੂੰ ਕੋਈ ਵਧੀਆ ਨਜ਼ਰ ਆਉਂਦਾ ਨਹੀਂ, ਫਿਰ ਇਹ ਜਿਹੜਾ ਮਾਹੌਲ ਗਲਤ ਕਿਸਮ ਦਾ ਫੈਲਿਆ, ਇਹਦੇ 'ਚ ਸਿਆਸਤਾਂ ਜਿਹੜੀਆਂ ਗੰਦੀਆਂ, ਉਹ ਪਹਿਲਾਂ ਆਪਣੇ ਫਾਇਦੇ ਲਈ ਕੁਝ ਜਿਹੜੇ ਨੌਜਵਾਨ ਉਹਨਾਂ ਨੂੰ ਹੱਥਾਂ ਤੇ ਚੜਾਉਂਦੀਆਂ, ਉਹਨਾਂ ਤੋਂ ਫਿਰ ਗਲਤ ਕੰਮ ਕਰਵਾਉਂਦੀਆਂ ਆਪਣੇ ਵਿਰੋਧੀਆਂ ਦੇ ਖਿਲਾਫ ਜਾਂ ਆਪਣੇ ਗੈਰ ਕਾਨੂੰਨੀ ਧੰਦੇ ਚਲਾਉਣ ਦੇ ਲਈ। ਤੇ ਫਿਰ ਜਦੋਂ ਉਹਨਾਂ ਨੌਜਵਾਨਾਂ ਤੇ ਇੱਕ ਇੱਕ, ਦੋ ਦੋ, ਚਾਰ ਚਾਰ ਕੇਸ ਪੈ ਜਾਂਦੇ ਆ, ਫਿਰ ਉਹਨਾਂ ਨੂੰ ਮੱਖਣ ਚੋਂ ਵਾਲ ਵਾਂਗ ਕੱਢ ਕੇ ਸਿਆਸਤਾਂ ਪਾਸੇ ਕਰ ਦਿੰਦੀਆਂ, ਫਿਰ ਉਹ ਫਸ ਜਾਂਦੇ ਨੇ। ਮਾਂ ਦੀ ਕੁੱਖ ਦੇ ਵਿੱਚੋਂ ਨਾ ਕੋਈ ਅੱਤਵਾਦੀ ਬਣਦਾ ਹੈ, ਨਾ ਕੋਈ ਗੈਂਗਸਟਰ ਬਣਦਾ, ਨਾ ਕੋਈ ਨਸ਼ੇੜੀ। ਜਿਹੜਾ ਬਾਹਰ ਦਾ ਮਾਹੌਲ ਹੈ ਨਾ, ਉਹ ਹੀ ਸਭ ਕੁਝ ਬਣਾਉਂਦਾ ਹੈ। ਅੱਤਵਾਦ ਵੀ, ਗੈਂਗਸਟਰ ਵੀ, ਨਸ਼ੇੜੀ ਵੀ, ਇਹ ਬਾਹਰ ਦਾ ਮਾਹੌਲ ਬਣਾਉਂਦਾ। ਤੇ ਬਾਹਰ ਦਾ ਮਾਹੌਲ ਕਿਹਦੇ ਵੱਸ 'ਚ ਹੈ, ਕੰਟਰੋਲ ਕਿਹਨੇ ਕਰਨਾ? ਯਾਰ ਸਿੱਧੀ ਗੱਲ ਹੈ, ਸਰਕਾਰਾਂ ਨੇ, ਹਕੂਮਤ ਨੇ ਕਰਨਾ। ਜਦੋਂ ਸਰਕਾਰਾਂ ਤੇ ਹਕੂਮਤਾਂ ਕੱਖ ਨਹੀਂ ਕਰਦੀਆਂ ਤਾਂ ਫਿਰ ਹੀ ਆ ਸਭ ਕੁਝ ਹੁੰਦਾ ਵਾਪਰਦਾ ਹੈ।
ਜਿਹੜਾ ਕੁਝ ਹੋਈ ਜਾਂਦਾ ਤੁਸੀਂ ਦੇਖ ਰਹੇ ਹੋ। ਪੰਜਾਬ ਦੀ ਜਵਾਨੀ ਨੂੰ ਕਿਰਾਏ ਪਾਇਆ ਇੱਥੋਂ ਦੀਆਂ ਸਿਆਸਤਾਂ ਨੇ, ਸਿੱਧੀ ਸਾਫ਼ ਗੱਲ ਹੈ। ਤੁਸੀਂ ਵੇਖੋ, ਪੰਜਾਬ ਦੇ ਵਿੱਚ ਬੇਰੁਜ਼ਗਾਰੀ ਹੈ, ਪੰਜਾਬ ਦੇ ਵਿੱਚ ਲਾਚਾਰੀ ਹੈ, ਪੰਜਾਬ ਦੇ ਵਿੱਚ ਜਿਹੜਾ ਕਲਚਰ ਫੈਲਾਇਆ ਜਾ ਰਿਹਾ ਫਿਲਮਾਂ ਰਾਹੀਂ ਤੇ ਗੀਤਾਂ ਰਾਹੀਂ, ਉਹ ਕੀ ਹੈ? ਉਹ ਫੁਕਰਾ ਹੈ, ਉਹ ਚੱਕਵਾਂ ਹੈ, ਉਹ ਧਮਕੀਆਂ ਵਾਲਾ ਹੈ। ਜਦੋਂ ਸਿੱਧੂ ਮੂਸੇਵਾਲਾ ਨੂੰ ਕਤਲ ਕੀਤਾ ਗਿਆ, ਉਦੋਂ ਵੀ ਇਹਦੇ ਉੱਪਰ ਚਰਚਾ ਚੱਲਣੀ ਚਾਹੀਦੀ ਸੀ ਕਿ ਪੰਜਾਬ ਦੇ ਵਿੱਚ ਇਹ ਇਹ ਕਲਚਰ ਕਿਹੋ ਜਿਹਾ ਫੈਲਾਇਆ ਜਾ ਰਿਹਾ। ਹੁਣ ਠੀਕ ਹੈ, ਮੂਸੇਵਾਲਾ ਮਾਂ ਪਿਓ ਦਾ ਇੱਕੋ ਇੱਕ ਪੁੱਤ ਸੀ, ਉਹਨੂੰ ਮਾਰਿਆ ਗਿਆ, ਸਭ ਨੂੰ ਦੁੱਖ ਹੋਇਆ, ਮੈਨੂੰ ਵੀ ਹੋਇਆ, ਤੁਹਾਨੂੰ ਵੀ ਹੋਇਆ, ਹੋਣਾ ਚਾਹੀਦਾ ਸੀ। ਪਰ ਸਿੱਧੂ ਮੂਸੇਵਾਲਾ ਸਾਹਿਬ ਦੇ ਗੀਤ ਸੁਣ ਕੇ ਵੇਖੋ, ਉਹਨਾਂ ਦੇ ਗੀਤਾਂ ਦੇ ਵਿੱਚ ਕੀ ਹੈ? ਵੱਢ ਦੂੰ, ਮਾਰ ਦੂੰ, ਚੱਕ ਦੂੰ, ਧਰ ਦੂੰ। ਮਤਲਬ ਜਿਹੜੀਆਂ ਗੱਲਾਂ ਉਹ ਗੀਤਾਂ ਦੇ ਵਿੱਚ ਕਰਦੇ ਨੇ, ਉਸੇ ਚੀਜ਼ ਦਾ ਹੀ ਉਹ ਸ਼ਿਕਾਰ ਹੋਏ ਨੇ। ਫਿਰ ਜਿਹੜਾ ਮਾਹੌਲ ਅਸੀਂ ਸਿਰਜ ਰਹੇ ਹਾਂ, ਉਹ ਆਖਰ ਨੂੰ ਸਾਨੂੰ ਖਾਏਗਾ। ਮੈਂ ਗੱਲ ਇਹ ਨਹੀਂ ਕਰ ਰਿਹਾ ਕਿ ਮੂਸੇਵਾਲਾ ਨੇ ਮਾਹੌਲ ਸਿਰਜਿਆ, ਮੈਂ ਗੱਲ ਇਹ ਕਰਦਾ ਕਿ ਜਿਹੜੀਆਂ ਸਰਕਾਰਾਂ ਨੇ, ਜਿਹੜੀਆਂ ਹਕੂਮਤਾਂ ਨੇ, ਉਹ ਫੁਕਰੇ, ਚੱਕਵੇਂ ਤੇ ਜਿਹੜੇ ਨਸ਼ਿਆਂ ਨੂੰ ਪ੍ਰਮੋਟ ਕਰਨ ਵਾਲੇ, ਜਿਹੜੇ ਮਾਰ ਧਾੜ ਨੂੰ ਪ੍ਰਮੋਟ ਕਰਨ ਵਾਲੇ ਜਿਹੜੇ ਗੀਤ ਨੇ, ਜਿਹੜੀ ਗਾਇਕੀ ਆ, ਜਿਹੜੀਆਂ ਫਿਲਮਾਂ ਹੈ, ਉਹਨਾਂ ਤੇ ਪਾਬੰਦੀ ਕਿਉਂ ਨਹੀਂ ਲਾਉਂਦੀਆਂ? ਹੁਣ ਗੈਂਗਸਟਰਾਂ ਦੇ ਉੱਪਰ ਫਿਲਮਾਂ ਬਣ ਰਹੀਆਂ ਨੇ। ਦੇਖੋ, ਸਾਡੇ ਸ਼ਹੀਦਾਂ ਦੇ ਉੱਪਰ, ਜਿਨ੍ਹਾਂ ਨੇ ਦੇਸ਼ ਦੇ ਲਈ, ਲੋਕਾਂ ਦੇ ਲਈ, ਕੌਮ ਦੇ ਲਈ ਵੱਡੀਆਂ ਕੁਰਬਾਨੀਆਂ ਕੀਤੀਆਂ ਨੇ, ਜਿਨ੍ਹਾਂ ਦੇ ਇੱਕ ਵੱਡੇ ਸਿਧਾਂਤ ਸੀ, ਵੱਡੀ ਸੋਚ ਸੀ, ਵੱਡੀ ਵਿਚਾਰਧਾਰਾ ਸੀ, ਉਹਨਾਂ ਤੇ ਉਹਨੀਆਂ ਫਿਲਮਾਂ ਨਾ ਆ ਰਹੀਆਂ ਨੇ, ਨਾ ਚੱਲ ਰਹੀਆਂ ਨੇ, ਤੇ ਗੈਂਗਸਟਰਾਂ ਤੇ ਫਿਲਮਾਂ ਆ ਰਹੀਆਂ ਨੇ। ਰੁਪਿੰਦਰ ਗਾਂਧੀ ਇੱਕ, ਦੋ ਤੇ ਖਰੋੜ ਸਾਹਿਬ ਜਿਹੜੇ ਦੇਵ ਖਰੋੜ, ਉਹਨਾਂ ਦਾ ਤਾਂ ਕੰਮ ਹੀ ਇਹ ਬਣ ਗਿਆ ਵੀ ਗੈਂਗਸਟਰਾਂ ਤੇ ਫਿਲਮਾਂ ਬਣਾਓ ਤੇ ਪੈਸਾ ਕਮਾਓ। ਤੇ ਜਦੋਂ ਯਾਰ ਗੈਂਗਸਟਰਾਂ ਤੇ ਫਿਲਮਾਂ ਬਣ ਗਈਆਂ, ਤਾਂ ਫਿਰ ਜਿਹੜੀ ਆਮ ਆਮ ਸਿੱਧੇ ਸਿੱਧੇ ਦਿਮਾਗ ਵਾਲਾ ਨੌਜਵਾਨ ਆ, ਉਹ ਬੇਰੁਜ਼ਗਾਰੀ ਦੇ ਆਲਮ 'ਚ ਫਿਰ ਕਿਉਂ ਨਹੀਂ ਉਧਰ ਨੂੰ ਖਿੱਚਿਆ ਜਾਏਗਾ? ਵੇਖੋ, ਹਰ ਇੱਕ ਬੰਦੇ ਦੇ ਅੰਦਰ ਗਲੈਮਰਸ ਹੁੰਦਾ, ਉਹਨੂੰ ਸਸਤੇ ਤਰੀਕਿਆਂ ਨਾਲ ਮਸ਼ਹੂਰ ਹੋਣ ਦੀ, ਛਾਉਣ ਦੀ ਤੇ ਕੁਝ ਤੜਕ ਫੜਕ ਕਰਨ ਦੀ ਇੱਕ ਜਵਾਨੀ ਦੇ ਵਿੱਚ ਇੱਕ ਲਲਕ ਬਣ ਜਾਂਦੀ ਹੈ। ਤੇ ਜਦੋਂ ਇਹੋ ਜਿਹਾ ਕਲਚਰ ਗੀਤਾਂ ਰਾਹੀਂ, ਫਿਲਮਾਂ ਰਾਹੀਂ ਆਏਗਾ, ਇੱਥੇ ਤਾਂ ਗੀਤ ਆਉਂਦੇ ਨੇ, ਜਿੱਥੇ ਹੁੰਦੀ ਆ ਪਾਬੰਦੀ ਹਥਿਆਰ ਦੀ ਤੇ ਉੱਥੇ ਜੱਟ ਫੈਰ ਕਰਦਾ। ਜਦੋਂ ਇਹੋ ਜਿਹੇ ਗੀਤ ਸਾਡੇ ਬੱਚੇ, ਸਾਡੀ ਜਵਾਨੀ ਸੁਣੇਗੀ ਤੇ ਉਹ ਕੀ ਕਰੇਗੀ?
ਜਦੋਂ ਇੱਥੇ ਗੀਤ ਆਉਂਦੇ ਨੇ, ਸੱਤ ਖੂਨ ਮਾਫ ਹੁੰਦੇ ਵੈਲੀ ਜੱਟ ਨੂੰ, ਜਦੋਂ ਇੱਥੇ ਅਜਿਹੇ ਕਿੰਨੇ ਹੀ ਚੱਕਵੇਂ ਗੀਤ ਆਉਂਦੇ ਨੇ ਜਿਹੜੇ ਜਵਾਨੀ ਨੂੰ ਕੁਰਾਹੇ ਪਾਉਂਦੇ ਨੇ, ਤਾਂ ਉਦੋਂ ਸਰਕਾਰਾਂ ਕਿੱਥੇ ਹੁੰਦੀਆਂ ਨੇ, ਉਦੋਂ ਹਕੂਮਤ ਕਿੱਥੇ ਹੁੰਦੀ ਆ, ਉਦੋਂ ਸਿਸਟਮ ਕਿੱਥੇ ਹੁੰਦਾ ਤੇ ਤੁਸੀਂ ਤੇ ਅਸੀਂ ਕਿੱਥੇ ਹੁੰਦੇ ਆ? ਆਪਣੀਆਂ ਜ਼ਬਾਨਾਂ ਠਾਕੀਆਂ ਕਿਉਂ ਨੇ? ਆਪਾਂ ਬੋਲਦੇ ਕਿਉਂ ਨਹੀਂ? ਮੈਂ ਤਾਂ ਹੈਰਾਨ ਆ, ਜਿਹੜੇ ਲੇਖਕ ਤੇ ਸਿੰਗਰ ਤੇ ਅਦਾਕਾਰ ਆਪਣੇ ਗਾਇਕੀ ਰਾਹੀਂ, ਅਦਾਕਾਰੀ ਰਾਹੀਂ ਤੇ ਲਿਖਣੀ ਰਾਹੀਂ ਇਹ ਜਿਹੜਾ ਮਾਰ ਧਾੜ ਗੁੰਡਾਗਰਦੀ ਵਾਲਾ ਮਾਹੌਲ ਆ, ਇਹਨੂੰ ਉਤਸ਼ਾਹਤ ਕਰਦੇ ਆ, ਪ੍ਰਮੋਟ ਕਰਦੇ ਆ, ਬਾਅਦ ਜਦੋਂ ਉਹਨਾਂ ਦੇ ਉੱਪਰ ਕੋਈ ਧਮਕੀ ਉਹੋ ਜਿਹਾ ਦੀ ਆ ਪੈਂਦੀ ਆ, ਫਿਰ ਉਹ ਬੜਾ ਚੀਕਦੇ ਆ। ਫਿਰ ਆ ਪਿੱਛੇ ਜਿਹਾ ਮਨਕੀਰਤ ਔਲਖ, ਉਹਨੂੰ ਧਮਕੀਆਂ ਆਈਆਂ, ਬੜਾ ਚੀਕਿਆ ਉਹ ਵੀ ਵੇਖੋ ਜੀ ਮੈਨੂੰ ਧਮਕੀਆਂ ਆ ਰਹੀਆਂ ਨੇ, ਮੈਨੂੰ ਜੇਲ੍ਹ ਚੋਂ ਮੈਨੂੰ ਮਾਰਨ ਦੀ ਧਮਕੀ ਆਈ ਹੈ। ਤੇ ਪਹਿਲਾਂ ਗੀਤ ਕਿਹਨੇ ਗਾਇਆ ਸੀ, ਜੇਲ੍ਹਾਂ ਵਿੱਚੋਂ ਫੋਨ ਆਉਣਗੇ? ਇਹ ਮਨਕੀਰਤ ਔਲਖ ਨੇ ਗਾਇਆ ਸੀ ਨਾ। ਉਦੋਂ ਮਨਕੀਰਤ ਔਲਖ ਨੂੰ ਨਹੀਂ ਪਤਾ, ਜੇ ਤਾਂ ਫੋਨ ਦੂਜਿਆਂ ਨੂੰ ਆਉਣ ਜੇਲ੍ਹਾਂ ਚੋਂ, ਫਿਰ ਤਾਂ ਮਨਕੀਰਤ ਔਲਖ ਉਹ ਤੇ ਗੀਤ ਗਾਏਗਾ, ਤੇ ਜੇ ਆਪ ਨੂੰ ਆ ਜੇ ਧਮਕੀ ਫਿਰ ਚੀਕਾਂ ਮਾਰੇਗਾ। ਆਹੀ ਅਸਲੀਅਤ ਆ ਸਾਡੀ ਪਿਆਰਿਓ। ਸੋ ਇਸ ਪੂਰੇ ਮਾਹੌਲ ਨੂੰ ਕੰਟਰੋਲ ਸਿਆਸਤ ਨੇ ਕਰਨਾ, ਹਕੂਮਤ ਨੇ ਕਰਨਾ, ਉਹ ਨਹੀਂ ਕਰ ਰਹੇ। ਦੂਜੇ ਨੰਬਰ ਤੇ ਜ਼ਿੰਮੇਵਾਰੀ ਸਮਾਜ ਦੀ, ਤੁਹਾਡੀ ਤੇ ਮੇਰੀ। ਆਪਾਂ ਨੂੰ ਇਸ ਚੀਜ਼ ਦੇ ਖਿਲਾਫ ਜ਼ਰੂਰ ਬੋਲਣਾ ਚਾਹੀਦਾ, ਆਵਾਜ਼ ਉਠਾਉਣੀ ਚਾਹੀਦੀ ਆ। ਤੁਸੀਂ ਸਭ ਕੁਝ ਤੇ ਕੀ ਸੋਚਦੇ ਹੋ, ਆਪਣਾ ਕੀਮਤੀ ਵਿਚਾਰ ਲਿਖਿਓ। ਬਹੁਤ ਮਿਹਰਬਾਨੀ।